ਇੰਨੀ ਦਿਨੀ ਵੀਰ ਜਰਨੈਲ ਸਿੰਘ ਰੱਤੋਕੇ, ਪੰਜਾਬੀ ਲੋਕ ਗਾਇਕ ਤੇ ਗੀਤਕਾਰ, ਆਸਟ੍ਰੇਲੀਆ ਆਏ ਹੋਏ ਨੇ। ਉਹਨਾਂ ਨੂੰ ਐਡੀਲੇਡ ਪਹੁੰਚਣ ਤੇ ਅਸੀਂ ਨਿੱਘੀ ਜੀ ਆਇਆਂ ਨੂੰ ਕਵਾਂਗੇ। ਬਹੁਤ ਤੁਹਾਨੂੰ ਵੀਰ ਜੀ ਸਾਡੇ ਵੱਲੋਂ ਪਿਆਰ ਤੇ ਸਤਿਕਾਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਔਰ Jeevay Punjabi ਵੇਖ ਰਹੇ ਸਾਰੇ। ਉਹੀ ਤਾਲਿਬਾਨ ਸੀ ਲੜਾਕਾ ਦਿਸਦਾ, ਹੁਣ ਸਾਰਾ ਟੱਬਰ ਵਲੌਗ ਪਾਉਣ ਤੇ ਵੇਲੜਾਂ ਦੇ ਘਰ ਜਿਵੇਂ ਮੋਰ ਆ ਗਿਆ। ਰੀਲਾਂ ਉੱਤੇ ਫੀਲਿੰਗ ਸਟਾਰਾਂ ਵਾਲੀ ਏ, ਕਿ ਉਹ ਸਟ੍ਰੈਸ ਜਿਹੜੀ ਆ ਲਈ ਜਾਂਦੇ ਆ ਵੀ ਜੋ ਕੁਛ ਹੈਗਾ, ਮੈਨੂੰ ਲੱਗਦਾ ਵੀ ਬੰਦੇ ਨੂੰ ਉਹਦੇ ਵਿੱਚ ਸੈਟੀਸਫਾਈ ਰਹਿਣਾ ਚਾਹੀਦਾ, ਵੀ ਜੋ ਕੁਛ ਹੈਗਾ ਵਿਖਾਵੇ ਤੋਂ ਜਿੰਨਾ ਵੀ ਹੋ ਸਕਦਾ ਪਰਹੇਜ਼ ਕਰੋ।
ਜੀ ਬਹੁਤ ਤੁਹਾਡਾ ਸੋਹਣਾ ਸੁਨੇਹਾ ਜੀ। ਜਿਵੇਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕੀਤਾ ਹੈ ਤੇ ਮੈਨੂੰ
ਤੇ ਚਿੱਟੇ ਲੀੜੇ ਪਾ ਕੇ ਜਿਹੜੇ ਚਿੱਟਾ ਵੇਚ ਗਏ, ਝੂਠੇ ਕਰਕੇ ਮੁਕਾਬਲੇ ਸਿਵੇ ਨੂੰ ਸੇਕ ਗਏ। ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਬੰਦੇ ਉਹ ਵੀ ਸਿਰੇ ਦੇ ਬੇਕਾਰ ਹੀ ਹੋਣੇ। ਹਰ ਖਾ ਕੇ ਜਦੋਂ ਅਸੀਂ ਪੜ੍ਹਨਾ ਨਾ ਸਾਨੂੰ ਆਇਆ, ਅਸੀਂ ਲਿਖਣਾ ਛੱਡਤਾ।
ਜੀ ਨਾ ਬਹੁਤ ਵੱਡੀ ਗੱਲ ਹੈ
ਬੋਲਿਆਂ ਦਾ ਭਾਜੀ ਜਦੋਂ ਮੰਨ ਲਓ ਕਈ ਵਾਰ ਸਾਡੇ ਜਿਹੜੇ ਪੁਰਾਣੇ ਮੁੰਡੇ ਦੀ ਜਵਾਨੀ ਖਾਈ ਫੋਨ ਜਾਂਦਾ ਏ, ਪੁੱਤ ਦੀ ਜਵਾਨੀ ਖਾਈ ਫੋਨ ਜਾਂਦਾ ਏ, ਤੇ ਮੱਝ ਖਾ ਗਈ ਖਾਦ ਕਿੱਲੇ ਨਾਲੋਂ ਖੁੱਲ ਕੇ। ਬਈ ਧੀਆਂ ਨੂੰ ਸਿਖਾਉਂਦੇ ਨਹੀਂ ਉਹ ਕੰਮ ਚੁੱਲ੍ਹੇ ਦਾ, ਤੇ ਨੌਹਾਂ ਕੋਲੋਂ ਭਾਲਦੇ ਨੇ ਗੋਲ ਫੁਲਕੇ।
ਜੀ। ਜੁੱਗਾਂ ਤੋਂ ਕਾਫਲੇ ਆਉਂਦੇ ਜੋ ਸੱਚ ਦੇ ਗਵਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ। ਸੁਰਜੀਤ ਪਾਤਰ ਸਾਹਿਬ ਉਹਨਾਂ ਦੇ ਖੂਬਸੂਰਤ ਬੋਲ ਤੇ ਉਹਨਾਂ ਬੋਲਾਂ ਨੂੰ ਸੱਚ ਕਰਕੇ ਵਿਖਾ ਰਹੇ ਨੇ ਆਪਣੇ ਖੁਦ ਦੇ ਰਾਏ ਬਣਾਏ ਹੋਏ ਰਾਹਾਂ ਦੇ ਪਾਂਧੀ ਵੀਰ ਜਰਨੈਲ ਸਿੰਘ ਰੱਤੋਕੇ। ਇੱਕ ਉਹ ਨਾਮ ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ, ਕੈਸਟਾਂ ਦੇ ਜ਼ਰੀਏ, ਸੀਡੀਜ਼ ਦੇ ਜ਼ਰੀਏ, ਪੰਜਾਬੀ ਅਖਾੜਿਆਂ ਦੇ ਰੂਪ ਵਿੱਚ ਤੇ ਖੇਡ ਮੈਦਾਨਾਂ ਤੋਂ ਉਹਨਾਂ ਦੇ ਬੋਲਾਂ ਨੂੰ ਅਕਸਰ ਹੀ ਸੁਣਦੇ ਹੋ, ਉਹਨਾਂ ਦੇ ਪੰਜਾਬੀ ਬੋਲਾਂ ਦਾ ਨਿੱਘ ਮਾਣਦੇ ਹੋ। ਇੰਨੀ ਦਿਨੀ ਵੀਰ ਜਰਨੈਲ ਸਿੰਘ ਰੱਤੋਕੇ, ਪੰਜਾਬੀ ਲੋਕ ਗਾਇਕ ਤੇ ਗੀਤਕਾਰ, ਆਸਟ੍ਰੇਲੀਆ ਆਏ ਹੋਏ ਨੇ। ਉਹਨਾਂ ਨੂੰ ਐਡੀਲੇਡ ਪਹੁੰਚਣ ਤੇ ਅਸੀਂ ਨਿੱਘੀ ਜੀ ਆਇਆਂ ਨੂੰ ਕਵਾਂਗੇ। ਬਹੁਤ ਤੁਹਾਨੂੰ ਵੀਰ ਜੀ ਸਾਡੇ ਵੱਲੋਂ ਪਿਆਰ ਤੇ ਸਤਿਕਾਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਔਰ Jeevay Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਔਰ ਤੁਹਾਡਾ ਜਗਰੂਪ ਭਾਜੀ ਤਹਿ ਦਿਲੋਂ ਧੰਨਵਾਦ, ਤੁਸੀਂ ਸਾਨੂੰ ਇਹਦੇ ਕਾਬਲ ਸਮਝਿਆ ਔਰ ਸਮਾਂ ਦਿੱਤਾ। Thank you ਭਾਜੀ।
ਨਹੀਂ, ਬਹੁਤ ਧੰਨਵਾਦ ਜੀ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਜਰਨੈਲ ਵੀਰ ਜੀ ਕਿ ਉਹਨਾਂ ਸ਼ਖਸੀਅਤਾਂ ਨੂੰ Jeevay Punjabi ਦੇ ਦਰਸ਼ਕਾਂ ਦੇ ਰੂਬਰੂ ਕੀਤਾ ਜਾਵੇ ਜੋ ਮਾਂ ਬੋਲੀ ਪੰਜਾਬੀ ਲਈ ਕੁਝ ਆਪਣਾ ਉਦਮ ਉਪਰਾਲਾ ਕਰ ਰਹੇ ਨੇ। ਤੇ ਤੁਹਾਡੇ ਗੀਤ, ਤੁਹਾਡੇ ਲੋਕ ਤੱਥ, ਤੁਹਾਡੇ ਸੱਚੇ ਸੁੱਚੇ ਬੋਲ ਸਾਨੂੰ ਇਹ ਮਜਬੂਰ ਕਰ ਰਹੇ ਸੀ ਕਿ ਅਸੀਂ ਤੁਹਾਨੂੰ Jeevay Punjabi ਦੇ ਦਰਸ਼ਕਾਂ ਦੇ ਰੂਬਰੂ ਕਰੀਏ, ਕਿਉਂਕਿ ਤੁਹਾਡੇ ਬੋਲਾਂ ਦੇ ਵਿੱਚ ਬੜੀ ਸੱਚਾਈ ਹੈ। ਅਕਸਰ ਹੀ ਪਾਤਰ ਸਾਹਿਬ ਕਹਿੰਦੇ ਨੇ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਦੋ ਚਾਰ ਬੰਦੇ ਛੱਡ ਲੈ ਮੋਢਾ ਦੇਣ ਲਈ।
ਜੀ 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 ਵਾਹ।
ਲੋਕ ਤੱਥ ਅੱਜ ਕੱਲ੍ਹ ਬੜੇ ਗਿਣੇ ਚੁਣਵੇਂ ਕਲਾਕਾਰ ਹੀ ਗਾ ਰਹੇ ਨੇ, ਤੁਸੀਂ ਲੋਕ ਤੱਥ ਹੀ ਕਿਉਂ ਚੁਣੇ ਆਪਣੀ ਕਲਾਕਾਰੀ ਦੇ ਵਿੱਚ ਜੀ?
ਹਾਂਜੀ ਹਾਂਜੀ।
ਇਹ ਭਾਜੀ ਮੈਂ ਵੈਸੇ ਪਹਿਲਾਂ ਕੋਈ ਜ਼ਿਆਦਾ ਲੋਕ ਤੱਥ ਨਹੀਂ ਲਿਖਦਾ, ਪਰ ਪਿਛਲੇ ਕੁਝ ਸਮੇਂ ਤੋਂ ਮੈਂ ਲੋਕ ਤੱਥ ਵੀ ਉਹ ਉਹਦਾ ਕਿਤੇ ਨਾ ਕਿਤੇ ਮੈਂ ਬੇਸਿਕਲੀ ਸਮਝਦਾ ਕਿ ਮੈਂ ਜਿੱਦਾਂ ਸਟੱਡੀ ਕਰਦਾ ਸੀ ਖਾਲਸਾ ਕਾਲਜ ਤੋਂ, ਮੈਂ ਐਮ ਏ ਪੰਜਾਬੀ ਕੀਤੀ ਭਾਜੀ, ਜਿੱਦਾਂ ਤੁਸੀਂ ਵੀ ਕਿਹਾ ਵੀ ਐਮ ਏ ਪੰਜਾਬੀ ਨਾਲ ਤੁਸੀਂ, ਤੇ ਉਸ ਤੋਂ ਮਗਰੋਂ ਕਿਤੇ ਨਾ ਕਿਤੇ ਜਦੋਂ ਸਾਡੇ 'ਚ ਮੈਚੁਰਿਟੀ ਲੈਵਲ ਵੱਧਦਾ ਹੈ, ਅਸੀਂ ਉਮਰ ਦੇ ਤਕਾਜ਼ੇ ਨਾਲ ਥੋੜ੍ਹੇ ਸਿਆਣੇ ਹੁੰਦੇ ਆ ਕਹਿ ਲਓ, ਬਹੁਤੇ ਸਿਆਣੇ ਤਾਂ ਨਹੀਂ ਮੈਂ ਕਹਿੰਦਾ ਖੁਦ ਨੂੰ, ਪਰ ਫਿਰ ਵੀ ਉਹਦੇ ਨਾਲ ਟਰਾਈ ਕੀਤੀ ਕਿ ਨਹੀਂ ਯਾਰ ਅਸੀਂ ਕੁਛ ਚੰਗਾ ਲਿਖੀਏ, ਕਮਰਸ਼ੀਅਲ ਤਾਂ ਜਿਹੜੇ ਕਰਨੇ ਕਰਨੇ ਹੀ ਆ, ਪਰ ਕੁਛ ਨਾ ਕੁਛ ਅਸੀਂ ਚੰਗਾ ਵੀ ਲਿਖੀਏ ਅਤੇ ਚੰਗਾ ਵੀ ਗਾਈਏ ਵੀ ਜਿਹੜਾ ਸਾਡੇ ਪਰਿਵਾਰਾਂ ਦੇ ਵਿੱਚ ਜਾਂ ਨਵੇਂ ਬੱਚਿਆਂ ਨੂੰ ਜਾਂ ਸਾਡੇ ਸਮਾਜ ਨੂੰ ਕਿਤੇ ਨਾ ਕਿਤੇ ਉਹ ਸੇਧ ਵੀ ਦੇ ਦੇਣ।
ਜੀ। ਜੀ ਜੀ ਹਾਂਜੀ ਜੀ। ਨਾ, ਬਹੁਤ ਵਧੀਆ ਤੁਹਾਡੀ ਸੋਚ ਹੈ ਜੀ। ਜਿੱਥੇ ਅੱਜ ਕੱਲ੍ਹ ਪੰਜਾਬੀ ਕਲਾਕਾਰਾਂ ਨੂੰ ਅਸੀਂ ਬਾਉਂਸਰਾਂ ਦੇ ਨਾਲ ਵੇਖਦੇ ਹਾਂ, ਉਹਨਾਂ ਦੇ ਵੀਡੀਓ ਫਿਲਮਾਂਕਣ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਵੇਖੇ ਜਾ ਸਕਦੇ। ਕੁਝ ਗਿਣੇ ਚੁਣੇ ਪੋਟਿਆਂ ਤੇ ਗਿਣੇ ਜਾਣ ਵਾਲੇ ਕਲਾਕਾਰ ਜੋ ਆਪਣੀ ਗਾਇਕੀ ਦੇ ਦਮ ਤੇ, ਆਪਣੇ ਬੋਲਾਂ ਦੇ ਸਿਰ ਤੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ, ਉਹਨਾਂ ਵਿੱਚ ਤੁਹਾਡਾ ਨਾਮ। ਤੁਹਾਡੀ ਸੱਚੀ ਸੁੱਚੀ ਗਾਇਕੀ, ਤੁਹਾਡੀ ਸਾਦਗੀ ਭਰੀ ਇਸ ਕਲਾਕਾਰੀ ਦੇ ਵਿੱਚ ਅਸੀਂ ਦੇਖਦੇ ਹਾਂ ਤੁਸੀਂ ਖੁੱਲ੍ਹੇ ਖੇਡ ਮੈਦਾਨਾਂ ਤੋਂ ਵੀ ਆਪਣੇ ਪੰਜਾਬੀ ਬੋਲਾਂ ਨੂੰ ਗਾ ਕੇ ਸਾਂਝਾ ਕਰਦੇ ਹੋ।
ਜੀ ਜੀ।
ਇੱਕ ਇਹ ਵਰਤਾਰਾ ਕਿਵੇਂ ਵਾਪਰਦਾ ਕਿ ਤੁਸੀਂ ਬਿਨਾਂ ਸਾਜ਼ਾਂ ਤੋਂ, ਬਿਨਾਂ ਸੰਗੀਤਕ ਪਰਿਵਾਰ ਤੋਂ ਖੁੱਲ੍ਹੇ ਮੈਦਾਨ ਦੇ ਵਿੱਚ ਵੀ ਗਾਉਣਾ ਕਿੰਨਾ ਕੁ ਸੌਖਾ ਹੁੰਦਾ ਜੀ ਤੇ ਕਿੰਨਾ ਕੁ ਔਖਾ?
ਨਹੀਂ, ਨਾ ਤੇ ਸੌਖਾ ਹੀ ਹੈ ਤੇ ਨਾ ਹੀ ਭਾਜੀ ਔਖਾ ਹੈ। ਇਹ ਹੁੰਦਾ ਕਿ ਮੈਂ ਜਿੱਦਾਂ ਖੁਦ ਲਿਖਦਾ ਕਰਕੇ ਤੇ ਮੈਨੂੰ ਇਹ ਹੁੰਦਾ ਕਿ ਜਿੱਥੇ ਵੀ ਸਾਨੂੰ ਕੋਈ ਚਾਰ ਪੰਜਾਬੀ ਭੈਣ ਭਰਾਵਾਂ ਦੇ ਵਿੱਚ ਸਾਨੂੰ ਜੇ ਗਾਉਣ ਦਾ ਮੌਕਾ ਜਾਂ ਸਮਾਂ ਮਿਲਦਾ ਹੈ, ਤਾਂ ਚੰਗੇ ਬੋਲਾਂ ਨੂੰ ਮੇਰੀ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਤੱਕ ਸ਼ੇਅਰ ਕਰ ਸਕਾਂ।
ਜੀ ਜੀ ਵਾਹ।
ਮਤਲਬ ਭਾਵੇਂ ਉਹ ਸੁਨੇਹਾ ਕਹਿ ਲਓ ਵੀ ਮੈਂ ਜੇ ਇੱਦਾਂ ਖੁੱਲ੍ਹੇ ਮੈਦਾਨਾਂ ਦੇ ਵਿੱਚ ਜਾਂ ਕਬੱਡੀ ਕੱਪਾਂ 'ਤੇ, ਮੈਂ ਪਿਛਲੀ ਵਾਰ ਵੀ ਆਇਆ ਸੀ ਸਿੱਖ ਗੇਮਸ 'ਤੇ, ਇਸ ਵਾਰ ਵੀ ਭਾਜੀ ਮੈਂ ਆਸਟ੍ਰੇਲੀਆ ਸਿੱਖ ਗੇਮਸ 'ਤੇ ਆਇਆ, ਔਰ ਪਿਛਲੀ ਵਾਰ ਵੀ ਨਾਲ ਦੀ ਨਾਲ ਜਿਹੜੇ ਕਬੱਡੀ ਕੱਪ ਸੀ ਖੁੱਲ੍ਹੀਆਂ ਗਰਾਊਂਡਾਂ ਉੱਥੇ ਵੀ ਗਾਇਆ ਸੀ।
ਜੀ
ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਕਿ ਉੱਥੇ ਜਿਹੜੇ ਚੰਗੇ ਬੋਲ ਆ ਭਾਜੀ ਉਹਨਾਂ ਨੂੰ ਆਪਾਂ ਸੁਣਾ ਸਕੀਏ।
ਜੀ।
ਉਹ ਕੋਈ ਮਿੰਟ ਜਾਂ ਦਸ ਮਿੰਟ ਦਾ ਸਮਾਂ ਜਿਹੜਾ ਹੁੰਦਾ ਉਹ ਗਾ ਲਈਦਾ ਅਤੇ ਉਹਦੇ ਨਾਲ ਇਹ ਹੁੰਦਾ ਕਿ ਇੱਕ ਸੁਨੇਹਾ ਤੁਹਾਡੇ ਗੀਤ ਰਾਹੀਂ ਇੱਕ ਚੰਗਾ ਸੁਨੇਹਾ ਚੱਲ ਜਾਂਦਾ।
ਨਹੀਂ, ਬਹੁਤ ਵਧੀਆ ਜੀ। ਵੀਰ ਜਰਨੈਲ ਸਿੰਘ ਰੱਤੋਕੇ ਹੋਣਾ ਦੇ ਬੋਲ ਤੁਸੀਂ ਵੀ ਸੁਣੇ ਹੋਣੇ ਆ, ਇਹਨਾਂ ਦੇ ਬੋਲਾਂ ਦਾ ਨਿੱਘ ਮਾਣਿਆ ਹੋਣਾ, ਤੇ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਨੈੱਟ ਦਾ ਦੌਰ ਇਹਨਾਂ ਦਾ ਬਹੁਤ ਪਿਆਰਾ ਲੋਕ ਤੱਥ ਆ, ਬੜੇ ਸੱਚੇ ਸੁੱਚੇ ਉਹਦੇ ਵਿੱਚ ਬੋਲ ਨੇ।
ਜੀ ਜੀ
ਜਰਨੈਲ ਵੀਰ ਕਹਿੰਦੇ ਕਿ ਸੱਚ ਗਾਉਣਾ ਬੜਾ ਔਖਾ ਹੈ, ਪਰ ਸੱਚ ਨੂੰ ਸੁਣਨਾ ਮੈਨੂੰ ਲੱਗਦਾ ਕਿ ਉਸ ਤੋਂ ਵੀ ਜ਼ਿਆਦਾ ਕਿਤੇ ਔਖਾ ਹੈ।
ਜੀ ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਜਿਹੜਾ ਤੁਹਾਡਾ ਨੈੱਟ ਦਾ ਦੌਰ ਲੋਕ ਤੱਥ ਆ, ਉਹਦਾ ਸਥਾਈ ਤੇ ਦੋ ਅੰਤਰੇ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਜੀ ਜੀ ਜ਼ਰੂਰ ਜ਼ਰੂਰ ਜੀ, ਜ਼ਰੂਰ।
ਕਾਫੀ ਉਹ ਮੈਂ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਖੁੱਲੀਆਂ ਗਰਾਊਂਡਾਂ ਦੇ ਵਿੱਚ ਵੀ ਗਾਉਂਦੇ ਹੋ ਤੇ ਹਨਾ ਮੈਂ ਵੀ ਜ਼ਿਆਦਾਤਰ ਇਸ ਗੀਤ ਨੂੰ ਮੈਂ ਬਹੁਤ ਜ਼ਿਆਦਾ ਗਾਇਆ ਵਾ ਖੁੱਲੀਆਂ ਗਰਾਊਂਡਾਂ ਦੇ ਵਿੱਚ ਜਿਵੇਂ ਕਹਾਂ, ਤੇ ਉੱਥੇ ਹੰਗਾਰਾ ਵੀ ਇਹਨੂੰ ਬਹੁਤ ਜ਼ਿਆਦਾ ਭਾਜੀ ਮਿਲਿਆ ਤੇ ਉਹ ਸਾਰੀਆਂ ਸਾਡੇ ਸਮਾਜ ਦੀਆਂ ਗੱਲਾਂ ਵਾ, ਚੰਗਿਆਈ ਵੀ ਚੰਗਿਆਈਆਂ ਵੀ ਆ ਤੇ ਬੁਰਾਈਆਂ ਵੀ ਆ।
ਜੀ ਜੀ ਜੀ।
ਕਹਿੰਦਾ, ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਘਾਟੇ ਵਾਧੇ ਜਰਨੇ ਤਾਂ ਪੈਣਗੇ। ਗੁਰੂ ਘਰੇ ਲਾਵਾਂ ਲੈ ਕੇ ਮੁੱਕਰ ਗਏ, ਉਹ ਵੀ ਲੇਖੇ ਇੱਥੇ ਦੇਣੇ ਪੈਣਗੇ। ਬੇਬੇ ਬਾਪੂ ਚੰਗੇ ਜੋ ਨਿਭਾ ਗਏ ਸੀ, ਦੱਸ ਕਾਹਦੀ ਏ ਆਜ਼ਾਦੀ ਘਰ ਉਜਾੜ ਕੇ। ਨਿੱਕੀ ਨਿੱਕੀ ਗੱਲਾਂ ਤੋਂ ਕਲੇਸ਼ ਘਰਾਂ 'ਚ, ਸੈਪਰੇਟ ਇਸ਼ੂ ਨੇ ਆ ਮਾਰਤੇ। ਮੁੰਡੇ ਦੀ ਜਵਾਨੀ ਖਾਈ ਫੋਨ ਜਾਂਦਾ ਏ, ਪੁੱਤ ਦੀ ਜਵਾਨੀ ਖਾਈ ਫੋਨ ਜਾਂਦਾ ਏ, ਤੇ ਮੱਝ ਖਾ ਗਈ ਖਾਦ ਕਿੱਲੇ ਨਾਲੋਂ ਖੁੱਲ ਕੇ। ਬਈ ਧੀਆਂ ਨੂੰ ਸਿਖਾਉਂਦੇ ਨਹੀਂ ਉਹ ਕੰਮ ਚੁੱਲ੍ਹੇ ਦਾ, ਤੇ ਨੌਹਾਂ ਕੋਲੋਂ ਭਾਲਦੇ ਨੇ ਗੋਲ ਫੁਲਕੇ।
ਜੀ।
ਧੀਆਂ ਨੂੰ ਸਿਖਾਉਂਦੇ ਨਹੀਂ ਉਹ ਕੰਮ ਚੁੱਲ੍ਹੇ ਦਾ, ਨੌਹਾਂ ਕੋਲੋਂ ਭਾਲਦੇ ਨੇ ਗੋਲ ਫੁਲਕੇ। ਅੱਗੇ ਉਹ ਸਾਡੇ ਕਲਾਕਾਰਾਂ ਦੀਆਂ ਗੱਲਾਂ ਵੀ ਆ, ਜਿੱਦਾਂ ਜੋ ਚੱਲ ਰਿਹਾ ਭਾਜੀ ਸੋਸ਼ਲ ਮੀਡੀਆ ਤੇ, ਰੀਲਾਂ ਦਾ ਦੌਰ, ਟਿਕਟੌਕ ਦਾ ਦੌਰ, ਇਹ ਸਾਰੀਆਂ ਗੱਲਾਂ, ਵਲੌਗਾਂ ਦਾ ਦੌਰ ਹਨਾ।
ਜੀ। ਨਹੀਂ, ਜ਼ਰੂਰ ਸਾਂਝਾ ਕਰੋ ਜੀ।
ਉਹ ਕਹਿੰਦਾ, ਹੋ ਪਿੰਡ ਲੱਗਿਆ ਨਹੀਂ ਪਤਾ ਮੁੰਡੇ ਗੀਤ ਕੱਢਤਾ, ਤੇ ਟੀਮ ਦਸ ਮਿਲੀਅਨ ਵਾਲਾ ਕੇਕ ਕੱਟ ਗਈ।
ਹਾਂਜੀ।
ਲੀੜੇ ਲਾਉਣ ਤੱਕ ਨੇ ਤਿਆਰ ਜਨਤਾ, ਫੇਮ ਚਾਹੀਦਾ ਤੇ ਫੋਲੋਵਰ ਲੱਖ ਬਈ। ਹੈਡਲਾਈਨ ਕੱਢ ਜੇ ਤਰੋ ਬੰਦੇ ਦੇ, ਯੂਟਿਊਬਰਾਂ ਦਾ ਵੀ ਜੇ ਝੂਠ ਵੇਖਦਾ ਸੀ। ਅੱਤਵਾਦੀ ਕਹਿੰਦੇ ਜਿਹਨੂੰ ਚੈਨਲਾਂ ਵਾਲੇ, ਫੇਰ ਉਹੀ ਤਾਲਿਬਾਨ ਸੀ ਲੜਾਕਾ ਦਿਸਦਾ। ਹੁਣ ਸਾਰਾ ਟੱਬਰ ਵਲੌਗ ਪਾਉਣ ਤੇ, ਵੇਲੜਾਂ ਦੇ ਘਰ ਜਿਵੇਂ ਮੋਰ ਆ ਗਿਆ। ਰੀਲਾਂ ਉੱਤੇ ਫੀਲਿੰਗ ਸਟਾਰਾਂ ਵਾਲੀ ਏ, ਕਿਹੋ ਜਿਹਾ ਬਾਬੇ ਵੇਖ ਦੌਰ ਆ ਗਿਆ। ਵੀਡੀਓ ਬਣਾਉਂਦੀ ਫਿਰੇ ਬੀਬਾ ਨੱਚ ਕੇ, ਵੀਡੀਓ ਬਣਾਉਂਦੀ ਫਿਰੇ ਬੀਬਾ ਨੱਚ ਕੇ, ਤੇ ਬਾਬਾ ਫਿਰੇ ਪੋਤੇ ਚੋਂ ਸਰਾਬਾ ਲੱਭਦਾ। ਕੌਣ ਕਿੱਦਾਂ ਦਾ ਏ ਉਹਦੇ ਫੋਨ ਨੂੰ ਪਤਾ ਹੈ, ਆ ਸਟੇਟਸਾਂ 'ਚ ਹਰ ਬੰਦਾ ਸਿਆਣਾ ਲੱਗਦਾ ਹੈ।
ਵਾਹ।
ਕੌਣ ਕਿੱਦਾਂ ਦਾ ਏ ਉਹਦੇ ਫੋਨ ਨੂੰ ਪਤਾ ਹੈ, ਆ ਸਟੇਟਸਾਂ 'ਚ ਹਰ ਬੰਦਾ ਸਿਆਣਾ ਲੱਗਦਾ ਹੈ। ਅੱਗੇ ਸਾਡੇ ਉਹ ਵੀ ਸਮਾਜ ਦੀ ਗੱਲ ਆ ਕਿ ਜਿਹੜਾ ਹੁਣ ਪੰਜਾਬ ਦੇ ਵਿੱਚ ਨਸ਼ਾ ਬਹੁਤ ਵਧਿਆ ਹਨਾ, ਤੇ ਜਿਹੜਾ ਲੋਕਡਾਊਨ ਆਇਆ, ਕਰੋਨਾ ਆਇਆ ਹਨਾ, ਇਹ ਉਹਨੇ ਸਾਰੀਆਂ ਮੈਨੂੰ ਤਾਂ ਲੱਗਦਾ ਸਾਰੀਆਂ ਕੰਟਰੀਆਂ ਨੂੰ ਹੀ ਪ੍ਰਭਾਵਿਤ ਕੀਤਾ।
ਜੀ। ਜੀ। ਕੀਤਾ ਜੀ, ਸਹੀ ਗੱਲ ਹੈ।
ਤੇ ਉਸ ਦੌਰ ਦੇ ਨਾਲ ਬੱਚਿਆਂ ਦੇ ਹੱਥ 'ਚ ਫੋਨ ਬਹੁਤ ਆ ਗਏ ਸੀ, ਕਹਿੰਦੇ ਨਾ ਆਨਲਾਈਨ ਸਟੱਡੀ ਹੋ ਗਈ ਆ।
ਜੀ ਜੀ।
ਕਹਿੰਦਾ, ਆ ਕਰੋਨੇ ਦੀਆਂ ਲਹਿਰਾਂ ਆ ਗਈਆਂ ਜੀ ਅੱਠ ਕੁ, ਤੇ ਅਨਪੜ੍ਹ ਰਹਿ ਜਾਣੀਆਂ ਜੇ ਨਸਲਾਂ। ਜਿੰਨਾ ਚੌਲ ਖਾਣੇ ਝੋਨਾ ਲਾ ਲੈਣਗੇ, ਆਪਾਂ ਪਾਣੀ ਨੂੰ ਬਚਾਈਏ ਬਦਲ ਕੇ ਫਸਲਾਂ। ਮੁੰਡਾ ਨਹੀਂ ਸੀ ਮਾੜਾ, ਨਸ਼ੇ ਨੇ ਹੈ ਰੋਲਤਾ, ਰਾਤੀ ਚੋਰੀ ਕਰ ਦਿਨੇ ਫਿਰੇ ਹੱਥ ਜੋੜਦਾ। ਯਾਰਾਂ ਨੂੰ ਹੀ ਯਾਰ ਮਾਰੀ ਜਾਣ ਗੋਲੀਆਂ, ਤੇ ਮੁੰਡਾ ਬਾਰ੍ਹਵੀਂ ਚ ਚਿੱਟਾ ਵੇਚ ਗਿਆ ਕਰੋੜ ਦਾ। ਕਿੱਥੇ ਆ ਪੁਲਿਸ, ਕੌਣ ਜ਼ਿੰਮੇਵਾਰ ਨੀ? ਕਿੱਥੇ ਆ ਪੁਲਿਸ, ਕਿਹੜਾ ਜ਼ਿੰਮੇਵਾਰ ਨੀ? ਤੇ ਕੌਣ ਲੈ ਜਾਂਦਾ ਏ ਜਵਾਕ ਚੁੱਕ ਕੇ? ਅੱਜ ਦੇ ਪੰਜਾਬ ਦੇ ਹਾਲਾਤਾਂ ਉੱਤੇ ਬਈ ਕੌੜਾ ਸੱਚ ਲਿਖੇ ਜਰਨੈਲ ਰੱਤੋਕੇ। ਅੱਜ ਦੇ ਪੰਜਾਬ ਦੇ ਹਾਲਾਤਾਂ ਉੱਤੇ ਬਈ ਕੌੜਾ ਸੱਚ ਲਿਖੇ ਜਰਨੈਲ ਰੱਤੋਕੇ।
ਬਹੁਤ ਸੋਹਣੇ ਤੁਹਾਡੇ ਬੋਲ ਆ ਜੀ, ਸੱਚੇ ਸੁੱਚੇ ਬੋਲ ਆ, ਲੋਕ ਤੱਥ ਜਿਹੜੇ ਸਾਡੀ ਮੌਜੂਦਾ ਗਾਇਕੀ ਦੇ ਵਿੱਚੋਂ ਅਲੋਪ ਹੋ ਰਹੇ ਨੇ। ਤੇ ਸਾਨੂੰ ਮਾਣ ਆ ਵੀਰ ਜਰਨੈਲ ਸਿੰਘ ਰੱਤੋਕੇ ਤੇ ਕਿ ਜਿਨ੍ਹਾਂ ਦਾ ਹਰ ਤੀਜਾ ਗੀਤ ਲੋਕ ਤੱਥ ਹੁੰਦਾ ਹੈ ਤੇ ਲੋਕ ਗੀਤ ਬਣ ਚੁੱਕੇ ਇਹਨਾਂ ਦੇ ਗੀਤ। ਤੁਹਾਡੇ ਨਾਮ ਦੇ ਨਾਲ ਰੱਤੋਕੇ ਸ਼ਬਦ ਬਹੁਤ ਤੁਸੀਂ ਲਾਉਂਦੇ ਹੋ, ਰੱਤੋਕੇ ਸ਼ਬਦ ਬਾਰੇ ਸਾਨੂੰ ਦੱਸੋਗੇ ਜੀ?
ਜੀ ਜੀ ਆ ਜ਼ਰੂਰ ਜੀ। ਅਸਲ ਦੇ ਵਿੱਚ ਨਾ ਇਹ ਮੇਰਾ ਪਿੰਡ ਹੈ ਜੀ ਰੱਤੋਕੇ, ਇਹ ਤਰਨਤਾਰਨ ਡਿਸਟ੍ਰਿਕਟ 'ਚ ਪੈ ਜਾਂਦਾ ਜੀ, ਖੇਮਕਰਨ ਹਲਕੇ 'ਚ, ਬਾਰਡਰ ਤੇ ਆ ਜੀ, ਪਾਕਿਸਤਾਨ ਬਾਰਡਰ ਤੇ ਪਿੰਡ ਆ ਮੇਰਾ ਰੱਤੋਕੇ।
ਜੀ ਜੀ
ਔਰ ਇਹ ਨਾਮ ਦੇ ਨਾਲ ਤਾਂ ਜੁੜ ਗਿਆ ਜੀ, ਮੈਂ ਜਦੋਂ ਸਕੂਲ ਜਾਂਦਾ ਸੀ, ਮੇਰੇ ਤੋਂ ਮੇਰੇ ਪਿੰਡ ਤੋਂ ਤੀਹ ਪੈਂਤੀ ਕਿਲੋਮੀਟਰ ਦੂਰ ਆ ਪੱਟੀ ਸ਼ਹਿਰ ਆ, ਤੇ ਮੈਂ ਉੱਥੇ ਹੀ ਸਟੱਡੀ ਕੀਤੀ।
ਜੀ
ਤੇ ਉੱਥੇ ਜਦੋਂ ਸਕੂਲ ਜਾਂਦੇ ਸੀ ਤੇ ਉਹ ਮਤਲਬ ਵੀ ਨਾਮ ਨਾਲ ਮੈਂ ਪਿੰਡ ਚੋਂ ਇਕੱਲਾ ਹੁੰਦਾ ਸੀ ਰੱਤੋਕੇ ਤੋਂ, ਤੇ ਉਹ ਨਾਮ ਦੇ ਨਾਲ ਉਦੋਂ ਹੀ ਜੁੜ ਗਿਆ ਵੀ ਉਹ ਰੱਤੋਕੇ ਵਾਲਾ ਮੁੰਡਾ, ਰੱਤੋਕੇ ਕਿੱਥੇ ਆ।
ਜੀ। ਨਾ ਬਹੁਤ ਵਧੀਆ ਜੀ,
ਤੇ ਉਹ ਫਿਰ ਕਾਲਜ ਦੇ ਵਿੱਚ ਜਦੋਂ ਮੈਂ ਖਾਲਸਾ ਕਾਲਜ ਆਇਆ, ਫਿਰ ਉਦੋਂ ਨਾਲ ਉਹ ਹੋਰ ਅਟੈਚ ਹੋ ਗਿਆ ਨਾਮ, ਤੇ ਫਿਰ ਉਹ ਜੀ ਇੱਧਰ ਗਾਇਕੀ ਦੇ ਸਫ਼ਰ ਦੇ ਵਿੱਚ ਵੀ ਨਾਲ ਹੀ ਜੁੜ ਗਿਆ ਪੱਕਾ ਹੀ।
ਬਹੁਤ ਬਹੁਤ ਵਧੀਆ ਜੀ।
ਜੀ ਜੀ
ਆਪਣੇ ਪਿੰਡ ਤੇ ਮਾਣ ਹੁੰਦਾ ਹੈ ਤੇ ਪਿੰਡ ਵਾਲਿਆਂ ਨੂੰ ਆਪਣੇ ਪਿੰਡ ਤੋਂ ਜਿਹੜਾ ਕੋਈ ਖਿਡਾਰੀ, ਕੋਈ ਪਹਿਲਵਾਨ, ਜਿਹੜਾ ਵੀ ਕੋਈ ਕਿਸੇ ਚੀਜ਼ ਦੇ ਵਿੱਚ ਅੱਗੇ ਨਿਕਲਦਾ ਹੈ, ਪਿੰਡ ਵਾਲਿਆਂ ਨੂੰ ਵੀ ਮਾਣ ਹੁੰਦਾ ਹੈ। ਤੇ ਸਾਨੂੰ ਮਾਣ ਹੈ ਜੀ, ਸਾਰੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀਆਂ ਨੂੰ ਮਾਣ ਹੈ ਕਿ ਤੁਸੀਂ ਬਹੁਤ ਸੋਹਣੇ ਪੰਜਾਬੀ ਬੋਲ ਮਾਂ ਬੋਲੀ ਪੰਜਾਬੀ ਦੀ ਝੋਲੀ ਪਾ ਰਹੇ ਹੋ।
ਜੀ ਬਿਲਕੁਲ, ਧੰਨਵਾਦ ਜੀ।
ਜਰਨੈਲ ਵੀਰੇ, ਤੁਸੀਂ ਬਹੁਤ ਵਧੀਆ ਗਾਉਂਦੇ ਹੋ ਤੇ ਲਿਖਦੇ ਵੀ ਬਹੁਤ ਵਧੀਆ ਹੋ। ਤੁਹਾਡੇ ਤਕਰੀਬਨ ਸਾਰੇ ਗੀਤ ਆਪਣੇ ਲਿਖੇ ਹੁੰਦੇ ਨੇ।
ਹਾਂਜੀ।
ਪਹਿਲਾਂ ਗਾਉਣ ਵਾਲੇ ਪਾਸੇ ਸ਼ੌਂਕ ਸੀ ਜਾਂ ਲਿਖਣ ਵਾਲੇ ਪਾਸੇ ਪਹਿਲਾਂ ਕਵਿਤਾਵਾਂ ਨੇ ਜਾਂ ਗੀਤਾਂ ਨੇ ਤੋਂ ਆਪਣੇ ਵੱਲੋਂ ਖਿੱਚਿਆ ਜੀ?
ਨਹੀਂ ਭਾਜੀ, ਗਾਉਣ ਵੱਲ ਪਹਿਲਾਂ ਸ਼ੌਂਕ ਸੀ।
ਜੀ
ਜਦੋਂ ਸਕੂਲ ਪੜ੍ਹਦੇ ਸੀ ਉਦੋਂ ਹੀ ਇਹ ਛੋਟੇ ਹੁੰਦਿਆਂ ਤੋਂ ਹੀ ਜਿੱਥੇ ਵੀ ਮੌਕਾ ਮਿਲਦਾ ਸੀ ਗਾਈਦਾ ਸੀ।
ਜੀ।
ਅਤੇ ਇਹ ਜਿਹੜਾ ਲਿਖਣ ਦਾ ਸ਼ੌਂਕ ਆ ਭਾਜੀ, ਦਸਵੀਂ ਗਿਆਰ੍ਹਵੀਂ ਦੇ ਵਿੱਚ ਮੈਨੂੰ ਜ਼ਿਆਦਾ ਹੋਇਆ ਵੀ ਯਾਰ ਮੈਂ ਵੀ ਲਿਖ ਸਕਦਾ। ਟਰਾਈ ਕਰਦਿਆਂ ਕਰਦਿਆਂ ਕੁਛ ਚੀਜ਼ਾਂ ਲਿਖੀਆਂ ਗਈਆਂ, ਫਿਰ ਹੌਲੀ ਹੌਲੀ ਭਾਜੀ ਲਿਖਦੇ ਗਏ।
ਕਹਿੰਦੇ ਕਿ ਲਿਖਣ ਵਾਸਤੇ ਪੜ੍ਹਨਾ ਬਹੁਤ ਪੈਂਦਾ ਜੀ, ਇਹ ਗੱਲ ਸੱਚੀ ਹੈ ਜੀ?
ਜੀ ਮੈਂ ਕਹਿੰਦਾ ਭਾਜੀ, ਚਲੋ ਲਿਖਣਾ ਜਿਹੜਾ ਹੁੰਦਾ ਇਹ ਕੁਦਰਤੀ ਆ,
ਜੀ।
ਉਹ ਪਰਮਾਤਮਾ ਤੁਹਾਨੂੰ ਕਈ ਵਾਰ ਅਣਮੁੱਲੀ ਦਾਤ ਬਖਸ਼ਦਾ ਹਨਾ, ਪਰ ਉਹਨੂੰ ਆਪਾਂ ਇੱਕ ਵਾਰੀ ਤਰਾਸ਼ ਕੇ ਹੋਰ ਨਿਖਾਰ ਕੇ ਆਪਦੀ ਕਲਮ ਨੂੰ ਆਪਾਂ ਜਿੰਨਾ ਵੀ ਆਪਾਂ ਕੁਝ ਕਿਤਾਬਾਂ ਨੂੰ ਪੜ੍ਹਾਂਗੇ ਤੇ ਹੋਰ ਮੈਨੂੰ ਲੱਗਦਾ ਵੀ ਸੁਚੱਜਾ ਲਿਖ ਸਕਦੇ ਹਾਂ, ਸੋਹਣਾ ਲਿਖ ਸਕਦੇ ਹਾਂ।
ਜੀ। ਸ਼ਬਦਾਂ ਦਾ ਭੰਡਾਰ ਆ ਜੀ, ਸ਼ਬਦ ਹੋਰ ਮਿਲਦੇ ਨੇ, ਸਹੀ ਹੈ
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਿੰਨਾ ਆਪਾਂ ਜੇ ਮੈਂ ਆਸਟ੍ਰੇਲੀਆ ਦੂਜਾ ਟੂਰ ਆ ਮੇਰਾ ਦੂਸਰੀ ਵਾਰ ਦਾ, ਤੇ ਹਮੇਸ਼ਾ ਮੈਂ ਕੁਝ ਨਾ ਕੁਝ ਸਿੱਖ ਕੇ ਜਾਂਦਾ ਇੱਥੋਂ, ਤੇ ਜੋ ਸਮਾਜ 'ਚ ਸਾਡਾ ਪੰਜਾਬ, ਜਿਹੜੇ ਪੰਜਾਬ ਦੇ ਲੋਕ ਆ ਇੱਥੇ ਕਿਵੇਂ ਰਹਿ ਰਹੇ ਆ, ਉਹਨਾਂ ਨੂੰ ਕਿਹੜੀਆਂ ਤੰਗੀਆਂ ਆਉਂਦੀਆਂ ਜਾਂ ਉਹ ਕਿੰਨੇ ਕੁ ਸੁਖਾਲੇ ਆ, ਇਹ ਸਾਰੀਆਂ ਗੱਲਾਂ ਨੂੰ ਭਾਜੀ ਮੈਂ ਦੇਖ ਕੇ ਜਾ ਰਿਹਾ, ਸਿੱਖ ਕੇ ਜਾਂਦਾ ਇਹਨਾਂ ਨੂੰ।
ਜੀ।
ਤਾਂ ਕਹਿਣ ਤੋਂ ਮੇਰਾ ਇਹ ਭਾਵ ਆ ਕਿ ਜੋ ਕੁਛ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਸਿੱਖਾਂਗੇ ਜਾਂ ਵੇਖਾਂਗੇ, ਉਸ ਨੂੰ ਆਪਦੇ ਕਲਮ ਰਾਹੀਂ।
ਨਹੀਂ, ਸੌਖਾ ਹੋ ਜਾਂਦਾ ਲਿਖਣਾ ਜੀ, ਕੋਈ ਜੱਗ ਬੀਤੀਆਂ, ਕੁਝ ਹੱਡ ਬੀਤੀਆਂ ਤੇ ਲਿਖਣਾ ਨਾ ਬਹੁਤ ਤੁਹਾਡੇ ਬੋਲਾਂ ਤੋਂ ਪਤਾ ਲੱਗਦਾ ਹੈ।
ਬਿਲਕੁਲ। ਜੀ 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 ਤੇ ਜੀ
ਇੱਕ ਤੁਹਾਡਾ ਜਰਨੈਲ ਵੀਰੇ ਗੀਤ ਸੀਗਾ, ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ।
ਜੀ ਜੀ
ਮੈਨੂੰ ਲੱਗਦਾ ਕਿ ਉਹ ਗੀਤ ਜਿਨ੍ਹਾਂ ਨੇ ਵੀ ਸੁਣਿਆ ਹੋਊਗਾ ਉਹ ਇੱਕ ਹਿਸਾਬ ਦੀਆਂ ਹੈ ਤਾਂ ਮੈਂ ਕਹਿ ਸਕਦਾ ਜਿਵੇਂ ਪੰਜਾਬੀ ਭਾਸ਼ਾ 'ਚ ਕਹਿੰਦੇ ਕਿ ਆਪਾਂ ਸਿੱਧੀਆਂ ਚਪੇੜਾਂ ਹੀ ਨਹੀਂ ਹੁੰਦੀਆਂ ਨੇ, ਕਿ ਬੋਲ ਵੀ ਇੱਕ ਜਿਵੇਂ ਕੋਈ ਬੋਲਿਆ ਜਾਂਦਾ ਹੈ ਤਾਂ ਇੱਕ ਹਿਸਾਬ ਦਾ ਕੋਈ ਬੰਦਾ ਮਹਿਸੂਸ ਕਰਨ ਵਾਲਾ ਹੋਵੇ ਤਾਂ ਉਹ ਇੱਕ ਹਿਸਾਬ ਨਾਲ ਉਹਨੂੰ ਬਹੁਤ ਜ਼ਿਆਦਾ ਕਰਾਰਾ ਝਟਕਾ ਉਹਦੇ ਲਈ।
ਹਾਂਜੀ ਜੀ ਜੀ
ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ ਗੀਤ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਸੀ, ਜਿਹੜੀਆਂ ਕੁਰੀਤੀਆਂ ਚੱਲ ਰਹੀਆਂ ਸੀ, ਉਹਨਾਂ ਨੂੰ ਵੇਖ ਕੇ ਬਣਾਇਆ ਗਿਆ
ਜੀ ਬਿਲਕੁਲ। ਇਹ ਗੀਤ ਮੇਰਾ ਮਿੱਤਰ ਆ ਜੀ ਹਰਿੰਦਰ ਸਿੰਘ ਖੰਡੂਰ, ਇਹ ਉਹਨਾਂ ਦੇ ਲਿਖੇ ਬੋਲ ਆ।
ਜੀ।
ਵੈਸੇ ਮੈਂ ਗੀਤ ਜ਼ਿਆਦਾਤਰ ਹੁੰਦੇ ਕਿ ਮੇਰੇ ਖੁਦ ਦੇ ਗੀਤ ਹੁੰਦੇ ਆ, ਮੈਂ ਮਤਲਬ ਖੁਦ ਆਪਣੇ ਲਿਖੇ ਬੋਲਦਾ, ਪਰ ਇਹ ਕਿ ਇਹ ਗੀਤ ਬਾਈ ਨੇ ਜਦੋਂ ਮੈਨੂੰ ਸੁਣਾਇਆ ਮੇਰੇ ਤੋਂ ਮਨਾ ਹੀ ਨਹੀਂ ਕੀਤਾ ਗਿਆ ਵੀ ਨਹੀਂ, ਇਹ ਜੋ ਵੀ ਲਿਖਿਆ ਮੈਨੂੰ ਐਂ ਲੱਗਾ ਵੀ ਵੀ ਮੇਰੇ ਜਿੱਦਾਂ ਦੇ ਮੈਂ ਲਿਖ ਸਕਦਾ ਬਾਈ ਦੇ ਉੱਦਾਂ ਦਾ ਹੀ ਕੁਛ ਲਿਖਿਆ ਹੈ।
ਜੀ ਜੀ।
ਤੇ ਉਹਦੇ ਗੀਤ ਦੇ ਬੋਲ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨਾ ਚਾਹੁੰਦਾ ਜੀ।
ਤੁਸੀਂ ਸਥਾਈ ਤੇ ਦੋ ਅੰਤਰੇ ਆਉਂਦੇ ਹੋ ਜੀ। ਜੀ।
ਹੋ ਚਿੱਟੇ ਲੀੜੇ ਪਾ ਕੇ ਜਿਹੜੇ ਚਿੱਟਾ ਵੇਚ ਗਏ, ਝੂਠੇ ਕਰਕੇ ਮੁਕਾਬਲੇ ਸਿਵੇ ਨੂੰ ਸੇਕ ਗਏ। ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਬੰਦੇ ਉਹ ਵੀ ਸਿਰੇ ਦੇ ਬੇਕਾਰ ਹੀ ਹੋਣੇ। ਆਓ ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ।
ਵਾਹ,
ਸਰੋਂ ਦੀਆਂ ਬੋਰੀਆਂ ਬਰੂਦ ਦੀ ਥਾਂ ਦੇ ਕੇ ਬਹਿ ਗਏ ਜੜਾਂ ਵਿੱਚ ਡੋਗਰੇ ਪੰਜਾਬ ਦੇ।
ਲੱਗਦੇ ਨੇ ਆਪਣੇ ਹੀ ਵੈਰੀਆਂ ਤੋਂ ਭੈੜੇ ਜਿਹੜੇ ਬਣ ਗਏ ਸ਼ਰੀਕ ਸਿੱਖ ਰਾਜ ਦੇ। ਬੇਕਸੂਰ ਮੁੰਡੇ ਸੁੱਟ ਤੇ ਨੇ ਜੇਲਾਂ 'ਚ, ਬੇਕਸੂਰ ਮੁੰਡੇ ਸੁੱਟ ਤੇ ਨੇ ਜੇਲਾਂ 'ਚ, ਇਹ ਲੀਡਰ ਪੱਗਾਂ ਲਈ ਵਫਾਦਾਰ ਨਹੀਂ ਹੋਣੇ।
ਵਾਹ,
ਆਓ ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਧੰਨਵਾਦ ਜੀ।
ਬਹੁਤ ਸੋਹਣੇ ਬੋਲ ਆ ਜੀ, ਬਹੁਤ ਸੱਚਾਈ ਆ ਸਮੇਂ ਦੀ ਜੀ, ਜੋ ਵਾਪਰਦਾ ਹੈ ਉਹਨੂੰ ਗੀਤਾਂ ਦੇ ਵਿੱਚ ਕਲਮਬੱਧ ਕਰਨਾ ਗੀਤਕਾਰ ਦਾ, ਕਲਾਕਾਰ ਦਾ ਫਰਜ਼ ਹੈ।
ਜੀ ਜੀ।
ਤੇ ਇਹ ਫਰਜ਼ ਨੂੰ ਬਹੁਤ ਚੰਦ ਗੀਤਕਾਰ, ਬਹੁਤ ਚੰਦ ਕਪੋਟਿਆਂ ਤੇ ਗਿਣੇ ਜਾਣ ਵਾਲੇ ਕਲਾਕਾਰ ਇਹ ਚੀਜ਼ ਨੂੰ ਨਿਭਾ ਰਹੇ ਨੇ, ਇਸ ਚੀਜ਼ ਵੱਲ ਵੇਖ ਰਹੇ ਨੇ, ਜਦ ਕਿ ਸਮੇਂ ਦੀ ਲੋੜ ਆ ਕਿ ਲੋਕ ਤੱਥ ਗਾਉਣੇ ਵੀ ਚਾਹੀਦੇ ਨੇ, ਸੱਚ ਨੂੰ ਬਿਆਨ ਕਰਨਾ ਵੀ ਚਾਹੀਦਾ ਹੈ, ਸਮਾਜ ਨੂੰ ਸੇਧ ਦੇਣ ਵਾਲੇ ਵੀ ਬੋਲਾਂ ਨੂੰ ਗਾਉਣਾ ਚਾਹੀਦਾ ਹੈ।
ਜੀ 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 ਜੀ
ਰੱਤੋਕੇ ਵੀਰੇ, ਸਾਡਾ ਪ੍ਰੋਗਰਾਮ ਸ਼ੁਰੂ ਕਰਨ ਦਾ ਸਬੱਬ ਇਹ ਕਰਕੇ ਬਣਿਆ ਕਿ ਅੱਜ ਕੱਲ੍ਹ ਪੰਜਾਬੀ ਨਾਲੋਂ ਪਰਿਵਾਰ, ਬੱਚੇ ਟੁੱਟ ਰਹੇ ਨੇ ਤੇ ਘਰਾਂ ਦੇ ਵਿੱਚ ਹੋਰ ਭਾਸ਼ਾਵਾਂ ਨੂੰ ਜ਼ਿਆਦਾ ਜਗ੍ਹਾ ਦਿੱਤੀ ਜਾ ਰਹੀ ਹੈ।
ਜੀ ਜੀ ਜੀ।
ਤੁਸੀਂ ਵੀ ਦੇਸ਼ ਪ੍ਰਦੇਸ਼ ਘੁੰਮਦੇ ਹੋ, ਜਾਂਦੇ ਹੋ, ਖੁੱਲ੍ਹੇ ਅਖਾੜਿਆਂ ਦੇ ਵਿੱਚ ਗੀਤਾਂ ਰਾਹੀਂ ਦਰਸ਼ਕਾਂ ਦਾ ਇਕੱਠ ਮਾਣਦੇ ਹੋ।
ਜੀ ਜੀ।
ਤੁਸੀਂ ਕਿਵੇਂ ਦੇਖਦੇ ਹੋ ਕਿ ਪਿਛਲੇ ਕੁਝ ਕੁ ਸਾਲਾਂ ਤੋਂ ਲੈ ਕੇ ਹੁਣ ਵਰਤਮਾਨ ਸਮੇਂ ਵਿੱਚ ਪੰਜਾਬੀ ਭਾਸ਼ਾ ਤੇ ਕੋਈ ਪ੍ਰਭਾਵ ਦਿਸਦਾ ਹੈ ਹੋਰ ਭਾਸ਼ਾਵਾਂ ਦਾ? ਜੀ
ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਮੈਂ ਜੋ ਮੈਂ ਵੇਖ ਰਿਹਾ
ਜੀ,
ਚਲੋ ਆਪਣੇ ਉਧਰ ਤਾਂ ਪਹਿਲੀ ਗੱਲ ਆ ਕਿ ਭਾਸ਼ਾ ਕੋਈ ਵੀ ਮਾੜੀ ਨਹੀਂ ਹੁੰਦੀ, ਸਾਰੀਆਂ ਸਤਿਕਾਰਯੋਗ ਆ ਜੀ।
ਜੀ।
ਪਰ ਇਹ ਆ ਕਿ ਜਿਹੜਾ ਤੁਹਾਡੇ ਤਾਂ ਮੁੱਢ ਕਦੀਮ ਜਿੱਥੋਂ ਤੁਸੀਂ ਸ਼ੁਰੂ ਹੁੰਦੇ ਜੇ, ਜੇ ਉਹਨੂੰ ਭੁੱਲੋ ਤਾਂ ਫੇਰ ਅਸੀਂ ਗਲਤ ਆ।
ਜੀ।
ਅ ਭਾਜੀ ਮੈਂ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਪੰਜਾਬੀ ਖਤਮ ਹੋ ਰਹੀ ਆ, ਪੰਜਾਬੀ ਬੋਲੀ ਖਤਮ ਹੋ ਰਹੀ ਆ,
ਜੀ।
ਬੋਲੀ ਭਾਜੀ ਖਤਮ ਨਹੀਂ ਹੋਊਗੀ। ਮੈਨੂੰ ਮੇਰੇ ਓਪੀਨੀਅਨ ਤੋਂ ਜੋ ਲੱਗਦਾ, ਮੈਨੂੰ ਐਂ ਲੱਗਦਾ ਹੁੰਦਾ ਕਿ ਅਸੀਂ ਬੋਲਦੇ ਹਾਂ ਪਰਿਵਾਰਾਂ ਦੇ ਵਿੱਚ ਪੰਜਾਬੀ ਬੋਲਦੇ ਹਾਂ, ਸਾਡੇ ਬੱਚੇ ਵੀ ਲਗਭਗ ਬੋਲਣ ਲੱਗ ਜਾਣਗੇ, ਉਹ ਵੀ ਬੋਲਦੇ ਆ, ਉਹਨਾਂ ਦੇ ਹੋ ਸਕਦਾ ਜਿਹੜੀ ਸਾਡੀ ਤੀਜੀ ਪੀੜ੍ਹੀ ਜਨਰੇਸ਼ਨ ਆਊਗੀ ਉਹ ਵੀ ਬੋਲ ਲੂਗੀ।
ਜੀ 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 ਜੀ, ਜੀ।
ਖਤਮ ਭਾਜੀ ਉਦੋਂ ਹੋਣੀ ਆ ਜਦੋਂ ਅਸੀਂ ਲਿਪੀ ਤੋਂ ਮਾਰ ਖਾ ਕੇ, ਜਦੋਂ ਅਸੀਂ ਪੜ੍ਹਨਾ ਨਾ ਸਾਨੂੰ ਆਇਆ, ਅਸੀਂ ਲਿਖਣਾ ਛੱਡਤਾ।
ਜੀ, ਨਾ ਬਹੁਤ ਵੱਡੀ ਗੱਲ ਹੈ ਜੀ।
ਬੋਲਿਆਂ ਤਾਂ ਭਾਜੀ ਜਦੋਂ ਮੰਨ ਲਓ ਕਈ ਵਾਰ ਸਾਡੇ ਜਿਹੜੇ ਪੁਰਾਣੇ ਪਰਦੇਸੀ ਵੀਰ ਆ, ਉਹ ਜਦੋਂ ਕਈ ਵਾਰ ਦਸ ਦਸ ਜਾਂ ਬਾਰਾਂ ਜਮਾਤਾਂ ਕਰਕੇ ਆਏ ਆ ਤਾਂ ਉਹਨਾਂ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ, ਪਰ ਉਹ ਰਹਿਣ ਸਹਿਣ ਨਾਲ ਇੰਗਲਿਸ਼ ਭਾਸ਼ਾ ਨੂੰ ਸਿੱਖ ਗਏ ਤੇ ਵਧੀਆ ਬੋਲਣ ਲੱਗ ਪਏ।
ਜੀ, ਜੀ।
ਕਹਿਣ ਤੋਂ ਮੇਰਾ ਇਹ ਆ ਕਿ ਬੋਲਦਿਆਂ ਤਾਂ ਇਹ ਭਾਸ਼ਾ ਜਿਹੜੀ ਸਿੱਖੀ ਜਾ ਸਕਦੀ ਆ, ਪਰ ਮਰਦੀ ਉਦੋਂ ਆ ਜਦੋਂ ਇਹਦੀ ਲਿਪੀ ਤੋਂ ਖਤਮ ਹੁੰਦੀ ਆ।
ਜੀ।
ਜਿਹੜੀ ਮੈਂ ਜੋ ਵੇਖ ਰਿਹਾ ਕਿ ਜਿਹੜਾ ਇੱਥੇ ਬਾਹਰ ਆ, ਬਾਹਰ ਪੰਜਾਬੀ ਬੱਚਿਆਂ ਨੂੰ ਲਿਖਣੀ ਨਹੀਂ ਆਉਂਦੀ ਭਾਜੀ।
ਬੋਲਣੀ ਤਾਂ ਆ ਰਹੀ ਆ ਪਰਿਵਾਰ 'ਚ, ਜੇ ਮੰਨ ਲਓ ਅਸੀਂ ਆ ਤੇ ਆਪਣੇ ਆਪ ਜੇ ਅਸੀਂ ਪੰਜਾਬੀ 'ਚ ਗੱਲ ਕਰਾਂਗੇ ਤਾਂ ਸਾਡੇ ਬੱਚੇ ਪੰਜਾਬੀ ਸੁਣਦੇ ਆ, ਉਹਨੂੰ ਬੋਲ ਵੀ ਲੈਣਗੇ, ਪਰ ਜੇ ਉਹ ਲਿਖਣਗੇ ਨਾ ਭਾਜੀ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਦੱਸਣਗੇ ਤੇ ਕੀ ਲਿਖਣਗੇ?
ਬਿਲਕੁਲ ਸਹੀ ਹੈ ਜੀ। ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਤੇ ਮੈਂ ਚਾਹੁੰਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਲਓ ਭਾਜੀ ਕਿ ਮੈਨੂੰ ਇਹ ਹੈ ਕਿ ਕੋਸ਼ਿਸ਼ ਕਰੋ ਬੱਚਿਆਂ ਨੂੰ ਪੰਜਾਬੀ ਲਿਪੀ ਸਿਖਾਉਣ ਦੀ ਕੋਸ਼ਿਸ਼ ਕਰੋ, ਜਿਹੜੀ ਉਹ ਲਿਖ ਵੀ ਸਕਣ ਤੇ ਪੜ੍ਹ ਵੀ ਸਕਣ।
ਅਸੀਂ
ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹਨਾਂ ਦੇ ਗਾਂਹ ਜਿਹੜੇ ਬੱਚੇ ਹੋਣਗੇ, ਉਹ ਵੀ ਆਪਣੇ ਬੱਚਿਆਂ ਨੂੰ ਊੜਾ ਐੜਾ ਦੱਸ ਸਕਣ ਵੀ ਆਹ ਚੀਜ਼ ਆ।
ਨੇ ਬਹੁਤ ਸੋਹਣੀ, ਬਹੁਤ
ਗੁਰਮੁਖੀ ਲਿਪੀ ਜੇ ਸਿਖਾ ਸਕਣਗੇ, ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਗੁਰਬਾਣੀ ਨਾਲ ਜੁੜ ਸਕਦੇ ਆ, ਸਾਡੇ ਇਤਿਹਾਸ ਨਾਲ ਜੁੜ ਸਕਦੇ ਆ। ਜੇ ਅਸੀਂ ਲਿਪੀ ਤੋਂ ਮਾਰ ਖਾ ਕੇ ਤਾਂ ਭਾਜੀ ਬੋਲੀ ਉਦਣ ਖਤਮ ਹੋਣੀ ਹੈ।
ਬਿਲਕੁਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਜੀ।
ਜੀ
ਅਸੀਂ ਇੱਕ ਵੀਡੀਓ Jeevay Punjabi ਲਈ ਸੰਦੀਪ ਬੁੱਟਰ ਵੀਰ ਉਹਨਾਂ ਨਾਲ ਕੀਤੀ ਸੀ ਕਿਆਂਪੁਰ ਤੋਂ।
ਜੀ ਜੀ
ਉਹਨਾਂ ਨੇ ਵੀ ਇਹੀ ਗੱਲ ਤੁਹਾਡੇ ਵਾਲੀ ਕਹੀ ਸੀ ਕਿ ਇੱਕ ਪੀੜ੍ਹੀ ਬੋਲਦੀ ਆ, ਬੇਸ਼ੱਕ ਉਹ ਬੋਲਦੀ ਆ, ਬਟ ਜੇ ਉਹ ਉਹਨਾਂ ਨੂੰ ਲਿਖਣਾ ਨਹੀਂ ਆ ਰਿਹਾ, ਉਹਨਾਂ ਨੂੰ ਪੜ੍ਹਨਾ ਨਹੀਂ ਆ ਰਿਹਾ, ਤਾਂ ਕਿਤੇ ਨਾ ਕਿਤੇ ਤੀਜੀ ਪੀੜ੍ਹੀ ਤੱਕ ਜਾਂਦਿਆਂ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਜੀ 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 ਨੁਕਸਾਨ ਹੋਊਗਾ। ਜੀ ਜੀ।
ਤੁਹਾਡੀ ਫਿਰ ਗਾਇਕੀ ਸਫ਼ਰ ਵੱਲ ਗੱਲਬਾਤ ਕਰਦੇ ਹਾਂ ਜਰਨੈਲ ਵੀਰੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਪੰਜਾਬੀ ਗੀਤਾਂ ਦੀ ਚੋਣ ਨੂੰ ਲੈ ਕੇ ਸਰਗਰਮ ਹੋ, ਜਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬੀ ਸਰੋਤੇ ਕਿਹੜੇ ਤੁਹਾਡੇ ਗੀਤ ਸੁਣਨਗੇ ਜੀ?
ਅ ਨਵਾਂ ਹੀ ਆ ਭਾਜੀ, ਮੈਂ ਅਜੇ ਗੀਤ ਉਹ ਲਿਖਿਆ ਸੀ, ਮੈਂ ਇੱਥੇ ਤੁਸੀਂ ਸੁਣਿਆ ਵੀ ਐਡੀਲੇਡ ਕਬੱਡੀ ਕੱਪ ਤੇ ਵੀ ਗਾਇਆ ਸੀ,
ਜੀ ਜੀ, ਐਡਲੇਡ ਮੇਲੇ ਤੇ ਤੁਸੀਂ ਸਾਂਝੇ ਕੀਤੇ ਸੀ ਬੋਲ। ਹਾਂਜੀ, ਜੇ ਮੈਂ
ਉਹਦੇ ਕੁਛ ਕੁ ਬੋਲ ਆ ਭਾਜੀ ਮੈਂ ਸਾਂਝੇ ਕਰੂੰਗਾ ਤੁਹਾਡੇ ਨਾਲ।
ਜ਼ਰੂਰ ਜ਼ਰੂਰ ਜੀ।
ਕਹਿੰਦਾ, ਹੋ ਸਾਡੇ ਵਾਲੀ ਪੀੜ੍ਹੀ ਟੱਪਦੀ ਅਠਵੰਜਾ ਨੀ, ਜਿੱਦਾਂ ਦਾ ਇਹ ਸਾਡਾ ਖਾਣ ਪੀਣ ਹੋ ਗਿਆ,
ਵਾਹ
ਜ਼ਿੰਦਗੀ ਤਾਂ ਸੌਖੀ ਮਹਿੰਗਾ ਏ ਵਖਾਵਾ ਬਈ, ਆ ਸਟੇਟਸਾਂ ਵਾਲਾ ਏ ਬਾਬੇ ਸੀਨ ਹੋ ਗਿਆ। ਪੀੜ੍ਹੀਆਂ ਨੂੰ ਪਾਲ ਗਈਆਂ ਜ਼ਮੀਨਾਂ ਜਿਹੜੀਆਂ, ਤੇ ਨਵੇਂ ਕਹਿਣੀ ਇਹਦੇ ਨਾਲ ਨੀ ਢਿੱਡ ਭਰਦਾ, ਖੋਣਗੇ ਜ਼ਮੀਨਾਂ ਕਿਸੇ ਢੰਗ ਨਾਲ ਹੀ, ਲਿਮਟਾਂ ਬਣਾਉਣ ਲੱਗਾ ਕੌਣ ਡਰਦਾ।
ਵਾਹ
ਬਈ ਪਰਜਾ ਦਾ ਰਾਜਾ ਜੇ ਨਚਾਰ ਬਣ ਜਾਏ, ਪਰਜਾ ਦਾ ਰਾਜਾ ਜੇ ਨਚਾਰ ਬਣ ਜੇ, ਕੰਮ ਛੱਡੋ ਹਾਸੇ ਪਾਊਗਾ ਕਮਾਲ ਦੇ। ਹੋ ਪਿੰਡੋਂ ਸਰਪੰਚ ਚੰਗਾ ਚੁਣਨਾ ਹੋਵੇ ਤੇ ਲੋਕੀ ਰਾਜੇ ਰਣਜੀਤ ਜਿਹਾ ਰਾਜ ਭਾਲਦੇ।
ਵਾਹ,
ਪਿੰਡੋਂ ਸਰਪੰਚ ਚੰਗਾ ਚੁਣਨਾ ਹੋਵੇ ਤੇ ਲੋਕੀ ਰਾਜੇ ਰਣਜੀਤ ਜਿਹਾ ਰਾਜ ਭਾਲਦੇ। ਇਹ ਆਉਣ ਵਾਲਾ ਗੀਤ ਆ ਭਾਜੀ ਮੇਰਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ
ਆਪਣੇ ਲੋਕ ਤੱਥਾਂ ਦੇ ਨਾਲ ਆਪਣੇ ਸੰਗੀਤਕ ਸਫ਼ਰ ਨੂੰ ਜਾਰੀ ਰੱਖਣਾ ਬਹੁਤ ਤੁਹਾਡੇ ਲਈ ਸ਼ਾਬਾਸ਼ ਹੈ। ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਤੁਸੀਂ ਮਾਂ ਬੋਲੀ ਪੰਜਾਬੀ ਦੇ ਉਹ ਹੀਰੇ ਕਲਾਕਾਰ ਜੇ ਜਿਹੜੇ ਆਪਣੀ ਪੰਜਾਬੀ ਬੋਲਾਂ ਨੂੰ ਲੋਕ ਤੱਥਾਂ ਰਾਹੀਂ ਸਾਹਮਣੇ ਲਿਆ ਰਹੇ ਜੀ।
ਜੀ,
ਇਸ ਤੋਂ ਇਲਾਵਾ ਤੁਹਾਡਾ ਇੱਕ ਗੀਤ ਬਹੁਤ ਸਰੋਤਿਆਂ ਨੇ ਮਾਣਿਆ ਜੀ, ਖਾਲਸਾ ਜਾਂ ਕੌਮ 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 ਅਕਾਲ ਪੁਰਖ ਦੀ।
ਕੌਮ ਅਕਾਲ ਪੁਰਖ ਦੀ। ਹਾਂਜੀ,
ਹਾਂਜੀ, ਜੇ ਉਹਦੇ ਦੋ ਬੋਲ ਸਾਡੇ ਨਾਲ ਸਾਂਝੇ ਕਰ ਦਿਓ ਤਾਂ ਜੀ।
ਜ਼ਰੂਰ ਜੀ ਜ਼ਰੂਰ।
ਮੈਂ ਉਹਦੇ ਬੋਲ ਸਾਂਝੇ ਕਰਨ ਤੋਂ ਪਹਿਲਾਂ ਮੈਂ ਮੈਂ ਪਿੱਛੇ ਜਿਹੜਾ ਤੁਹਾਨੂੰ ਇੱਕ ਅੰਤਰਾ ਹੀ ਆਉਣ ਵਾਲੇ ਗੀਤ ਦਾ ਸੁਣਾਇਆ ਜੀ।
ਜੀ
ਮੈਂ ਉਹ ਬੇਸਿਕਲੀ ਭਾਜੀ ਉਹਦੇ ਵਿੱਚ ਕੋਸ਼ਿਸ਼ ਹੁੰਦੀ ਮੇਰੀ ਕਿ ਹਰੇਕ ਸਮਾਜ ਦੀ ਚੰਗਿਆਈ ਬੁਰਿਆਈ ਨੂੰ ਜੋ ਆਪਾਂ ਦੇਖ ਰਹੇ ਹਾਂ ਉਹਨੂੰ ਪਰੋ ਸਕੀਏ।
ਜੀ।
ਵੀ ਲੋਕ ਤੇ ਲੋਕ ਤੱਥ ਗੀਤ ਜਿਹੜਾ ਹੁੰਦਾ ਵੀ ਉਹ ਲੋਕਾਂ ਦੀਆਂ ਹੀ ਭਾਜੀ ਗੱਲਾਂ ਹੁੰਦੀਆਂ, ਸਮਾਜ ਦੀਆਂ ਹੀ ਗੱਲਾਂ ਹੁੰਦੀਆਂ, ਸਮਾਜ ਤੋਂ ਬਾਹਰ ਕੁਛ ਨਹੀਂ ਹੁੰਦਾ।
ਜੀ ਜੀ।
ਮੈਨੂੰ ਉਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਵੀ ਸਾਡੇ ਵਾਲੀ ਪੀੜ੍ਹੀ ਟੱਪਦੀ ਅਠਵੰਜਾ ਨਹੀਂ, ਜਿਹੜਾ ਭਾਜੀ ਮੌਤ ਦਾ ਦਰ ਜਿਹੜਾ ਨਾ, ਚਲੋ ਇਹ ਪਰਮਾਤਮਾ ਦੇ ਹੱਥ ਆ, ਸਾਡੇ ਨਹੀਂ ਹੱਥ, ਇਹ ਗੱਲ ਨੂੰ ਅਸੀਂ ਤੋਂ ਮੁਨਕਰ ਨਹੀਂ ਹੋ ਸਕਦੇ।
ਜੀ।
ਪਰ ਕਿਤੇ ਨਾ ਕਿਤੇ ਸਾਡਾ ਜਿਹੜਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਖਾਣ ਪੀਣ ਆ ਜਿਹੜਾ ਸਾਡਾ, ਉਹ ਗਲਤ ਹੋ ਰਿਹਾ, ਜ਼ਹਿਰੀਲਾ ਹੋ ਰਿਹਾ ਜ਼ਹਿਰੀ ਹੋ ਰਿਹਾ ਹੈ ਤੇ ਉਹਦੇ ਰਿਜ਼ਲਟ ਵੀ ਸਾਨੂੰ ਹੀ ਮਿਲ ਰਹੇ ਆ।
ਜੀ, ਜੀ।
ਜਿਹੜੀਆਂ ਬਿਮਾਰੀਆਂ ਦਾ ਅਸੀਂ ਕਿਸੇ ਸਮੇਂ ਤੋਂ ਨਾਮ ਲੈਣ ਤੋਂ ਡਰਦੇ ਹਾਂ, ਅੱਜ ਉਹ ਭਾਜੀ ਸਾਡੇ ਨਾਰਮਲ ਘਰਾਂ ਦੇ ਵਿੱਚ ਉਹ ਵੜ ਚੁੱਕੀਆਂ ਜੀ, ਤੇ ਬਹੁਤ ਜ਼ਿਆਦਾ ਕੁਝ ਹੋ ਰਿਹਾ ਜੀ।
ਪਿੰਡਾਂ ਦੇ ਵਿੱਚ ਵੜ ਗਈਆਂ ਜੀ, ਬਹੁਤ ਨੌਜਵਾਨ ਮੌਤਾਂ ਹੋ ਰਹੀਆਂ ਜੀ।
ਤੇ ਫਿਰ ਦੂਜੀ ਗੱਲ ਕੀਤੀ ਸੀ ਮੈਂ ਕਿ ਜ਼ਿੰਦਗੀ ਸੌਖੀ ਆ ਪਰ ਵਿਖਾਵਾ ਬੜਾ ਮਹਿੰਗਾ ਪੈ ਰਿਹਾ। ਇਹ ਦੱਸਣਾ ਬੜਾ ਮਹਿੰਗਾ ਪੈ ਰਿਹਾ ਜੀ ਵੀ ਅਸੀਂ ਸੌਖੇ ਹਾਂ, ਅਸੀਂ ਖੁਸ਼ ਹਾਂ, ਅਸੀਂ ਬੜੇ ਵਧੀਆ।
ਜੀ।
ਬਸ ਇਸੇ ਚੀਜ਼ ਨੂੰ ਲੈ ਕੇ ਲੋਕ ਮੈਨੂੰ ਲੱਗਦਾ ਵੀ ਸਟ੍ਰੈਸ ਦੇ ਵਿੱਚ ਵੀ ਜਾਂ ਨਜਾਇਜ਼ ਹੀ ਇਹ ਸਟ੍ਰੈਸ ਜਿਹੜੀ ਆ ਲਈ ਜਾਂਦੇ ਆ।
ਜੀ
ਵੀ ਜੋ ਕੁਛ ਹੈਗਾ ਮੈਨੂੰ ਲੱਗਦਾ ਵੀ ਬੰਦੇ ਨੂੰ ਉਹਦੇ ਵਿੱਚ ਸੈਟਿਸਫਾਈ ਰਹਿਣਾ ਚਾਹੀਦਾ, ਵੀ ਜੋ ਕੁਛ ਹੈਗਾ ਵਿਖਾਵੇ ਤੋਂ ਜਿੰਨਾ ਵੀ ਹੋ ਸਕਦਾ ਪਰਹੇਜ਼ ਕਰੋ।
ਇਹ ਬਹੁਤ ਤੁਹਾਡਾ ਸੋਹਣਾ ਸੁਨੇਹਾ ਜੀ। ਜਿਵੇਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕੀਤਾ ਹੈ ਤੇ ਮੈਨੂੰ ਲੱਗਦਾ ਕਿ ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਹੈ, ਇੱਕ ਬਹੁਤ ਵਧੀਆ ਰੋਲ ਵੀ ਪਲੇ ਕਰ ਰਿਹਾ ਜੀ।
ਤੇ ਜੀ
ਜਿਵੇਂ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਜ਼ਿਕਰ ਕੀਤਾ ਸੀ ਵੀ ਸਿੱਧੂ ਮੂਸੇਵਾਲੇ ਨੇ, ਤੇ ਅੱਜ ਤੱਕ ਭਾਈ ਬਲਵਿੰਦਰ ਸਿੰਘ ਜਟਾਣੇ ਤੇ ਖੋਜ ਹੋ ਰਹੀ ਹੈ।
ਜੀ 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 ਬਿਲਕੁਲ
ਤੁਸੀਂ ਬਹੁਤ ਸੋਹਣਾ ਕਾਰਜ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕਰ ਰਹੇ ਹੋ ਆਪਣੇ ਬੋਲਾਂ ਦੇ ਵਿੱਚ, ਤੇ ਸਾਡੀ ਆਉਣ ਵਾਲੀ ਪੀੜ੍ਹੀ, ਸਾਡਾ ਨੌਜਵਾਨ ਵਰਗ ਮਹਾਰਾਜਾ ਰਣਜੀਤ ਸਿੰਘ ਬਾਰੇ ਜਾਣਦੇ ਨੇ, ਪਰ ਹੋਰ ਜ਼ਿਆਦਾ ਡੂੰਘਾਈ 'ਚ ਜਾਣਨ ਦੀ ਕੋਸ਼ਿਸ਼ ਕਰਨਗੇ।
ਜੀ ਜੀ। ਉਹ ਭਾਜੀ ਗੱਲ ਇਹ ਹੀ ਕਿ ਤਕਰੀਬਨ ਹਰੇਕ ਬੰਦਾ ਚਾਹੁੰਦਾ ਵਾ ਕਿ ਇੱਦਾਂ ਨਹੀਂ ਇੱਦਾਂ ਹੋਵੇ, ਰਾਜੇ ਰਣਜੀਤ ਸਿੰਘ ਵਾਲਾ ਰਾਜ ਜਿਹੜਾ ਹਰੇਕ ਪੰਜਾਬੀ ਜਿਹੜਾ ਵਾ ਚਾਹੁੰਦਾ ਹੈ।
ਜੀ।
ਪਰ ਉਹਦੀ ਗੱਲ ਉਹੀ ਕਿ ਇਹਨਾਂ ਗੱਲਾਂ 'ਤੇ ਅਮਲ ਦੀ ਵੀ ਲੋੜ ਹੁੰਦੀ ਆ, ਵੀ ਆਪਾਂ ਇਕੱਲਾ ਗੱਲਾਂ ਨਾਲ ਨਹੀਂ ਆਪਾਂ ਰਾਜ ਲਿਆ ਸਕਦੇ।
ਜੀ। ਨਹੀਂ, ਪਿੰਡ ਦੀ ਰਾਜਨੀਤੀ ਤੋਂ ਹੀ ਮੰਨ ਲਓ ਇਹ ਸ਼ੁਰੂ ਹੁੰਦਾ ਸਫ਼ਰ ਜੀ।
ਹਾਂ ਹਾਂ, ਉਹ ਸਾਡੇ ਘਰ ਤੋਂ ਸ਼ੁਰੂ ਹੋ ਜਾਂਦੀ, ਉਹ ਸਾਡੇ ਪਿੰਡ ਤੋਂ ਸ਼ੁਰੂ ਹੋ ਜਾਂਦੀ ਆ, ਵੀ ਆਪਣੇ ਪਿੰਡ ਵੱਲ ਝਾਤੀਆਂ ਮਾਰਨ ਦੀ ਲੋੜ ਹੁੰਦੀ ਆ ਵੀ ਸਾਡੇ ਆਲੇ ਦੁਆਲੇ ਕੀ ਆ, ਅਸੀਂ ਕਿਹੜੇ ਬੰਦੇ ਨੂੰ ਪਹਿਲ ਦਿੱਤੀ ਆ।
ਜੀ।
ਅਤੇ ਕਹਿ ਸਕਦੇ ਹਾਂ ਵੀ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ ਨਾ, ਅਤੇ ਉਹ ਛੋਟੇ ਛੋਟੇ ਗੱਲਾਂ ਤੋਂ ਹੀ ਵੱਡੇ ਸਮਾਜ ਜਿਹੜੇ ਆ ਉਹ ਸਿਰਜੇ ਜਾਂਦੇ ਆ, ਇਤਿਹਾਸ ਸਿਰਜੇ ਜਾਂਦੇ ਆ।
ਬੋਲ ਸੋਹਣੇ ਬੋਲ
ਜੇ ਆਪਾਂ ਕਹੀਏ ਵੀ ਸਿੱਧਾ ਹੀ ਰਾਜੇ ਰਣਜੀਤ ਸਿੰਘ ਵਾਲਾ ਰਾਜ ਆ ਜੇ, ਇੱਦਾਂ ਨਹੀਂ ਹੋਣਾ।
ਨਾ, ਬਹੁਤ ਵਧੀਆ ਤੁਹਾਡੀ ਸੋਚ ਹੈ ਜੀ।
ਅਤੇ
ਕਹਿੰਦੇ ਕਿ ਕਲਾਕਾਰ ਜਾਂ ਗੀਤਕਾਰ ਆਮ ਸਮਾਜ ਨਾਲੋਂ ਕੁਝ ਵਰ੍ਹੇ ਅੱਗੇ ਜਿਉਂਦੇ ਨੇ, ਉਹਨਾਂ ਦੀ ਸੋਚ ਅਗਾਂਹ ਵਧੂ ਹੁੰਦੀ ਹੈ, ਅੱਗੇ ਦਾ ਸੋਚਦੇ ਨੇ। ਨਾ ਬਹੁਤ ਵਧੀਆ ਜਰਨੈਲ ਵੀਰੇ, ਤੇ ਤੁਸੀਂ ਕੌਮ ਅਕਾਲ ਪੁਰਖ ਦੀ ਆਪਣੇ ਪੰਜਾਬੀ ਇਸ ਧਾਰਮਿਕ ਗੀਤ ਦੇ ਸਾਡੇ ਨਾਲ ਕੁਝ ਬੋਲ ਜ਼ਰੂਰ ਸਾਂਝੇ ਕਰੋ।
ਜ਼ਰੂਰ ਜ਼ਰੂਰ ਜ਼ਰੂਰ।
ਨਾ ਦੇ ਡਰਾਵੇ ਟੈਂਕਾਂ ਦੇ, ਝੱਟ ਦੇ ਵਿੱਚ ਖਿਲਾਰ ਦੇਣਗੇ। ਅਕਾਲ ਤਖਤ ਤੋਂ ਲੈ ਕੇ ਥਾਪੜੇ ਨੇਜਿਆਂ ਦੇ ਨਾਲ ਪਾੜ ਦੇਣਗੇ। ਸਾਨੂੰ ਬਦਲੇ ਲੈਣੇ ਆਉਂਦੇ ਨੇ, ਸਾਨੂੰ ਕਦੇ ਚੁਰਾਸੀ ਭੁੱਲਣੀ ਨਹੀਂ। ਏ ਕੌਮ ਅਕਾਲ ਪੁਰਖ ਦੀ ਏ, ਕਦੇ ਟੈਂਕਾਂ ਦੇ ਨਾਲ ਮੁੱਕਣੀ ਨਹੀਂ। ਸਾਡਾ ਖੂਨ ਜਿੱਥੇ ਵੀ ਡੁੱਲਦਾ ਏ, ਅਸੀਂ ਦੂਣੇ ਹੋ ਹੋ ਜੰਮਦੇ ਆਂ। ਜਿਹੜੇ ਮੱਸੇ ਰੰਗੜੇ ਆਵਣਗੇ, ਅਸੀਂ ਨੇਜਿਆਂ ਉੱਤੇ ਟੰਗਦੇ ਹਾਂ। ਸਾਨੂੰ ਗੁਰੂ ਤੋਂ ਵੱਧ ਪਿਆਰਾ ਨਹੀਂ ਕੋਈ, ਧੌਣ ਗੁਰੂ ਬਿਨ ਝੁਕਣੀ ਨਹੀਂ। ਏ ਕੌਮ ਅਕਾਲ ਪੁਰਖ ਦੀ ਏ, ਜਿਹੜੀ ਕਿਸੇ ਮੁਕਾਇਆ ਮੁੱਕਣੀ ਨਹੀਂ। ਧੰਨਵਾਦ ਜੀ।
ਬਹੁਤ ਵਧੀਆ ਜੀ, ਬਹੁਤ ਤੁਹਾਡਾ ਸੋਹਣਾ ਇਹ ਪੰਜਾਬੀ ਬੋਲ, ਤੁਹਾਡਾ ਬੜਾ ਪਿਆਰਾ ਗੀਤ। ਜਰਨੈਲ ਵੀਰੇ, ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਆਪਣੇ ਆਪ ਨੂੰ ਸੋਹਣੇ ਮਹਿਸੂਸ ਕਰ ਰਹੇ ਹਾਂ ਤੇ ਸਾਡੇ ਵੱਲੋਂ ਕੋਈ ਤੁਹਾਡੇ ਨਾਲ ਬੋਲ ਨਾ ਸਾਂਝੇ ਕੀਤੇ ਗਏ ਹੋਣ ਜਾਂ ਤੁਹਾਨੂੰ ਕੁਝ ਸਾਨੂੰ ਦੱਸਣਾ ਚਾਹੁੰਦੇ ਹੋ ਹੋਰ, ਤਾਂ ਪਲੀਜ਼ ਸਾਡੇ ਸਰੋਤਿਆਂ ਦੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ।
ਪਹਿਲਾਂ ਤਾਂ ਭਾਜੀ ਮੈਂ ਸ਼ੁਰੂ 'ਚ ਵੀ ਕਿਹਾ ਸੀ ਤੁਹਾਡਾ ਧੰਨਵਾਦ ਆ, ਦਿਲੋਂ ਧੰਨਵਾਦ ਆ ਕਿ ਤੁਸੀਂ ਸਾਨੂੰ ਇਹਦੇ ਕਾਬਲ ਸਮਝਿਆ ਔਰ ਸਮਾਂ ਦਿੱਤਾ। ਔਰ ਤੁਸੀਂ ਜੋ ਉਪਰਾਲਾ ਕਰ ਰਹੇ ਹੋ Jeevay Punjabi ਚੈਨਲ ਦੇ ਆਪਣੇ ਮਾਧਿਅਮ ਰਾਹੀਂ, ਇਹ ਬਹੁਤ ਵੱਡਾ ਉਪਰਾਲਾ ਹੈ ਭਾਜੀ, ਤੁਸੀਂ ਸ਼ਲਾਘਾਯੋਗ ਜੇ ਇਹਦੇ ਲਈ। ਤੇ ਕਿਉਂਕਿ ਇੱਥੇ ਆ ਕੇ ਹਰੇਕ ਬੰਦਾ ਆਪਦੀ ਭੱਜ ਦੌੜ ਵਿੱਚ ਆਪਣੇ ਜੀਵਨ ਲਈ ਤੁਰਿਆ ਫਿਰਦਾ ਹੈ, ਆਪਦੇ ਸੰਘਰਸ਼ ਆਪ ਬੰਦਾ ਕਰ ਰਿਹਾ, ਪਰ ਕੁਝ ਆਪਣੀ ਕਮਿਊਨਿਟੀ ਲਈ ਕਰਨਾ, ਸਮਾਜ ਲਈ ਕਰਨਾ, ਉਹ ਕਿਸੇ ਕਿਸੇ ਦੇ ਭਾਜੀ ਹਿੱਸੇ ਆਉਂਦਾ ਤੇ ਉਹ ਤੁਹਾਡੇ ਹਿੱਸੇ ਆਇਆ ਜੀ ਇਹ।
ਜੀ। ਧੰਨਵਾਦ ਜੀ, ਧੰਨਵਾਦ।
ਤੇ
ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਨਾਲ ਮਿਲ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਜੀ, ਅਸੀਂ ਆਪਣੇ ਆਪ ਨੂੰ ਵੱਡਾ ਸਮਝਦੇ ਹਾਂ। ਤੇ ਕਿਤੇ ਨਾ ਕਿਤੇ ਦਰਦ ਸੀਗਾ ਜੀ ਕਿ ਆਪਣੀ ਭਾਸ਼ਾ ਦੇ ਨਾਲੋਂ ਪਰਿਵਾਰ ਟੁੱਟ ਰਹੇ ਨੇ, ਹੋਰ ਭਾਸ਼ਾਵਾਂ ਸਾਡੀ ਭਾਸ਼ਾ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਜਿਵੇਂ ਤੁਸੀਂ ਦੱਸਿਆ ਕਿ ਭਾਸ਼ਾ ਇੱਕ ਸਮੁੰਦਰ ਹੈ ਤੇ ਸਾਨੂੰ ਆਪਣੀ ਭਾਸ਼ਾ ਦੇ ਵਿੱਚ ਰਹਿ ਕੇ ਹੀ ਆਪਣੇ ਪਰਿਵਾਰਾਂ ਦੇ ਨਾਲ ਵਿਚਰਨਾ ਚਾਹੀਦਾ, ਆਪਣੇ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ।
ਜੀ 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 ਬਿਲਕੁਲ ਬਿਲਕੁਲ ਜੀ,
ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜੀ ਜਦੋਂ ਅਸੀਂ ਤੁਹਾਨੂੰ ਖੁੱਲ੍ਹੀਆਂ ਸਟੇਜਾਂ ਤੋਂ, ਖੇਡ ਮੈਦਾਨਾਂ ਤੋਂ ਪੰਜਾਬੀ ਬੋਲਾਂ ਦੇ ਨਾਲ, ਸਰੋਤਿਆਂ ਦੇ ਨਾਲ ਸਾਂਝ ਪਾਉਂਦੀ ਵੇਖਦੇ ਹਾਂ। ਤੇ ਅਸੀਂ ਅਰਦਾਸ ਕਰਾਂਗੇ ਜੀ ਤੁਸੀਂ ਇੱਦਾਂ ਹੀ ਲੋਕ ਤੱਥਾਂ ਦੇ ਨਾਲ, ਆਪਣੇ ਸੱਚੇ ਸੁੱਚੇ ਬੋਲਾਂ ਦੇ ਨਾਲ ਮਾਂ ਬੋਲੀ ਪੰਜਾਬੀ ਦੀ ਝੋਲੀ ਆਪਣੇ ਸੋਹਣੇ ਸੋਹਣੇ ਗੀਤ, ਲੋਕ ਗੀਤ ਪਾਉਂਦੇ ਰਹੋ। ਤੁਸੀਂ ਸਾਡੇ ਸ਼ਹਿਰ ਐਡਲੇਡ ਆਏ ਜੀ, ਇੱਕ ਵਾਰ ਫੇਰ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਹਿੰਦੇ ਹਾਂ। ਤੁਸੀਂ ਸਾਡੇ Jeevay Punjabi ਦੇ ਚੈਨਲ ਨੂੰ ਸਮਾਂ ਦਿੱਤਾ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਆਸ ਕਰਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਤੁਸੀਂ ਆਪਣੇ ਬੋਲਾਂ ਦੇ ਨਾਲ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਰਹੋ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਕਾਬਲ ਸਮਝਿਆ। Thank you, ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਮਿਲਦੇ ਹਾਂ ਜੀ ਫੇਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਮੈਂ Jagroop Singh, Jeevay Punjabi.